ਓਏ ਆਜੋ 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 ਮੁੰਡਿਓ ਆਜੋ, ਨਾ ਜਾਣਾ ਬੰਬੇ, ਨਾ ਜਾਣਾ ਚੰਬੇ, ਆਜੋ Wada Depot Banga, ਜਿੱਥੇ ਤੁਹਾਨੂੰ ਦਵਾਂਗੇ ਟੌਪ ਦੀਆਂ ਹੁੱਡੀਆਂ, ਜਿੱਥੇ ਤੁਹਾਨੂੰ ਦਵਾਂਗੇ ਟੌਪ ਦੇ ਟਰੈਕ ਸੂਟ। ਦੇਖੋ ਜੀ, ਰੇਟਾਂ ਦੇ ਵਿੱਚ ਹੀ ਬਹੁਤ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ ਜਾਂਦੇ ਆ 35 3500, 36 3600, ਸਾਡੇ ਕੋਲ ਆਜੋ ਕੋਈ 1100 'ਚ, ਕੋਈ 1200 'ਚ, ਇਦਾਂ ਰੇਟ ਤੁਹਾਨੂੰ ਕਿਸੇ ਨੇ ਨਹੀਂ ਦੇਣੇ।
ਦੇਖੋ ਮਹਾਰਾਜ, ਆ ਚੁੱਕੀ ਤੁਹਾਡੇ ਵਾਸਤੇ 1000 ਵਾਲੀ ਜੈਕਟ ਸਿਰਫ 400 ਤੇ 50 ਰੁਪਏ ਵਿੱਚ। ਦੇਖੋ ਤੁਹਾਡੇ ਵਾਸਤੇ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ ਮਹਾਰਾਜ, ਠੰਡ ਤੁਹਾਡੀ ਆਪੇ ਦੂਰ ਹੋਣੀ ਹੈਗੀ ਆ।
ਬਾਜ਼ਾਰ ਦੇ ਵਿੱਚ ਤੁਸੀਂ 3 ਪੀਸ ਕੋਟ ਪੈਂਟ ਦੀ ਸਿਲਾਈ ਕਰਾਉਣੀ ਤਾਂ 5-6000 ਰੁਪਏ ਇਕੱਲੀ ਸਿਲਾਈ ਆ। ਜੇ ਤੁਸੀਂ ਖਰੀਦਣ ਜਾਂਦੇ ਆ ਤਾਂ 15-16 ਹਜ਼ਾਰ ਤੋਂ ਘੱਟ ਨਹੀਂ। ਇੱਥੇ ਤੁਸੀਂ ਆ ਜਾਓ, ਸਿਰਫ 3950 ਚ 3 ਪੀਸ ਕੋਟ ਪੈਂਟ ਦੇ ਦਿਆਂਗੇ ਆਪਾਂ। ਇਦਾਂ ਦੇ ਡਿਜ਼ਾਈਨਰ ਕੋਟ ਪੈਂਟ, ਕੋਈ ਇਹਦਾ ਮੰਗਦਾ 18,000, ਕੋਈ ਮੰਗਦਾ 25,000, ਕੋਈ ਮੰਗਦਾ 27,000। ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ 6500 ਰੁਪਏ ਦੇ ਵਿੱਚ ਦਵਾਂਗੇ। ਇਹ ਦੇਖੋ, ਪ੍ਰੋਪਰ ਕਢਾਈਆਂ ਕਢੂਈਆਂ ਕੱਢੀਆਂ, 3 ਪੀਸ ਆ, ਟਾਈ ਵੀ ਨਾਲ ਦਵਾਂਗੇ, ਸ਼ਰਟ ਵੀ ਨਾਲ ਦਵਾਂਗੇ, ਬਾਸਕਟ ਵੀ ਨਾਲ ਦਵਾਂਗੇ।
ਤੁਹਾਡੇ ਵਾਸਤੇ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ, ਤੁਸੀਂ ਜਲਦੀ ਦੀ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ।
ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ Wada Depot Banga ਆਓ। ਆਹ ਦੇਖੋ, ਜਿਹੜੇ ਤੁਸੀਂ ਬਾਜ਼ਾਰ ਚ ਜਾਂਦੇ ਹੋ 6-6000, 7-7000, 10-10,000 ਰੁਪਏ ਵੀ ਖਰਚਦੇ ਹੋ, ਇੱਥੇ ਆ ਜਾਓ 8-8, 10-10,000। ਲੌਂਗ ਕੋਟ ਕੋਈ 2500 ਲੈ ਜਾਓ, ਕੋਈ 2600 ਲੈ ਜਾਓ।
ਲਓ, ਤੁਹਾਡੇ ਵਾਸਤੇ ਆ ਚੁੱਕੀ ਹੈ ਗਰਮਾ ਗਰਮ ਸ਼ਰਟਾਂ ਵੀ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਦੇਖੋ ਚੈੱਕ ਕਿੰਨੇ ਪਿਆਰੇ ਆ ਚੁੱਕੇ ਹੈਗੇ। ਆਪਾਂ ਦੇ ਸਿਰਫ 600 ਤੇ 95 ਰੁਪਏ ਵਿੱਚ।
ਚਲੋ ਜੀ, ਰੈਡੀਮੇਡ ਕੱਪੜਿਆਂ ਨਾਲ ਨਾਲ ਤੁਹਾਨੂੰ ਅਸੀਂ ਦਵਾਂਗੇ ਟੌਪ ਟੌਪ ਦੇ ਲਗਜ਼ਰੀ ਸ਼ੂ ਵੀ ਦਵਾਂਗੇ। ਅੱਜ ਕੱਲ ਬੜਾ ਟ੍ਰੈਂਡਿੰਗ ਦੇ ਵਿੱਚ ਸ਼ੂ ਚੱਲਦਾ, ਇਹੋ ਜਿਹੇ ਆਰਟੀਕਲ ਵੀ ਤੁਹਾਨੂੰ ਅਸੀਂ ਦੇ ਦੇਣੇ ਆ, ਸਿਰਫ 1000 ਰੁਪਏ ਦੇ ਵਿੱਚ ਦਵਾਂਗੇ, 1000 ਰੁਪਏ ਦੇ ਵਿੱਚ। ਜਿਹਨੇ ਲੈਣੀਆਂ ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ ਕਟੀਆਂ ਫਟੀਆਂ ਲੈਣੀਆਂ, ਚਾਹੇ ਤੁਸੀਂ ਬੂਟ ਕੱਟ ਲੈਣੀਆਂ, ਚਾਹੇ ਤੁਸੀਂ ਸਕਿਨੀ ਲੈਣੀਆਂ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਹਿਊਜ ਵੈਰਾਈਟੀ ਆ ਚੁੱਕੀ ਹੈਗੀ ਆ।
ਆਹ ਦੇਖੋ ਗਰਮ ਲੋਅਰ ਵੀ ਆ ਚੁੱਕੇ ਹੈ, ਤੁਸੀਂ ਲੈ ਕੇ ਜਾ ਸਕਦੇ, ਰੈਬ ਲੱਗੀ ਹੋਈ ਨਾਲ। ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ। 550 ਦੇ ਸ਼ੁਰੂ ਹੋ ਜਾਂਦੇ Wada Depot ਵਿੱਚ ਤੇ ਪਸੰਦ ਹੁਣ ਤੁਹਾਡੀ ਹੈਗੀ ਆ।
ਓਏ ਆਜੋ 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 ਮੁੰਡਿਓ ਆਜੋ, ਨਾ ਜਾਣਾ ਬੰਬੇ, ਨਾ ਜਾਣਾ ਚੰਬੇ, ਆਜੋ Wada Depot Banga, ਜਿੱਥੇ ਤੁਹਾਨੂੰ ਦਵਾਂਗੇ ਟੌਪ ਦੀਆਂ ਹੁੱਡੀਆਂ, ਜਿੱਥੇ ਤੁਹਾਨੂੰ ਦਵਾਂਗੇ ਟੌਪ ਦੇ ਟਰੈਕ ਸੂਟ, ਜਿੱਥੇ ਤੁਹਾਨੂੰ ਦਵਾਂਗੇ ਜੀਨ ਦੀਆਂ ਪੈਂਟਾਂ, ਨਾਲ ਦਵਾਂਗੇ ਕੋਟ ਪੈਂਟ। ਬਾਈ ਜੀ ਦੱਸੋ ਹੈ ਕੀ ਕੀ ਆਪਣੇ ਕੋਲ?
ਭਾਈ ਦੇਖੋ, ਸਾਕੋ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ ਹੈ ਕਿ ਸਾਡੇ ਵੀਰਾਂ ਵਾਸਤੇ ਵਿੰਟਰ ਦੀ ਵੈਰਾਈਟੀ ਆ ਚੁੱਕੀ, ਤੁਸੀਂ Wada Depot Banga ਆ ਕੇ ਆਪਣੀ ਚੋਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਤੁਹਾਡੇ ਵਾਸਤੇ ਸਵੈਟ ਸ਼ਰਟਾਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਤੁਹਾਨੂੰ ਹਰ ਤਰ੍ਹਾਂ ਦੇ ਸਾਈਜ਼ ਮਿਲਣੇ ਹੈਗੇ ਆ। ਤੁਸੀਂ Wada Depot ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਸੋਹਣੇ ਸੋਹਣੇ ਸਵੈਟ ਸ਼ਰਟਾਂ ਲੈ ਕੇ ਜਾਓ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ, ਕਲਰ ਲਾਈਟ ਵੀ ਆ ਚੁੱਕਾ, ਕਲਰ ਡਾਰਕ ਵੀ ਆ ਚੁੱਕਿਆ ਹੈਗਾ। ਹੁਣ ਤੁਹਾਨੂੰ ਕਿਤੇ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਾਉਣ ਨਹੀਂ, ਤੁਸੀਂ Wada Depot ਆ ਕੇ ਬੰਗਿਆਂ ਤੋਂ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ।
ਦੇਖੋ ਜੀ, ਰੇਟਾਂ ਦੇ ਵਿੱਚ ਹੀ ਬਹੁਤ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ ਜਾਂਦੇ ਆ 35 3500, 36 3600, ਸਾਡੇ ਕੋਲ ਆ ਜਾਓ ਕੋਈ 1100 'ਚ, ਕੋਈ 1200 'ਚ, ਇਦਾਂ ਰੇਟ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਕਲਰ ਜਿੱਦਾਂ ਦੇ ਮਰਜ਼ੀ ਲੈ ਜਾਓ, ਸਾਈਜ਼ ਜਿੱਦਾਂ ਦੇ ਮਰਜ਼ੀ ਲੈ ਜਾਓ, ਗ੍ਰੇ ਕਲਰ ਲੈਣਾ ਚਾਹੇ ਜਿੱਦਾਂ ਦਾ ਮਰਜ਼ੀ ਲੈ ਜਾਓ, ਮਤਲਬ Wada Depot ਬੰਗਿਆਂ ਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਣੀ ਆ।
ਤੁਸੀਂ ਪਟਾਕਿਆਂ ਦੀ ਗੱਲ ਕੀਤੀ, ਦੇਖੋ ਮਹਾਰਾਜ ਆ ਚੁੱਕੀ ਤੁਹਾਡੇ ਵਾਸਤੇ 1000 ਵਾਲੀ ਜੈਕਟ ਸਿਰਫ 400 ਤੇ 50 ਰੁਪਏ ਵਿੱਚ। ਦੇਖੋ ਤੁਹਾਡੇ ਵਾਸਤੇ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ ਮਹਾਰਾਜ, ਠੰਡ ਤੁਹਾਡੀ ਆਪੇ ਦੂਰ ਹੋਣੀ ਹੈਗੀ ਆ। ਤੁਸੀਂ ਇੰਨੀ ਸੋਹਣੀ ਸੋਹਣੀ ਜੈਕਟਾਂ ਪਾਉਣੀ ਹੈਗੀ ਸਿਰਫ 400 ਤੇ 50 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ ਵੀ। ਦੇਖੋ 500 ਤੇ 50 ਰੁਪਏ ਵਿੱਚ ਫੁੱਲ ਸਲੀਵ ਦੀ ਜੈਕਟ ਆ ਚੁੱਕੀ ਹੈਗੀ ਆ। ਬਹੁਤ ਸੋਹਣੀ ਤੁਹਾਡੇ ਵਾਸਤੇ ਵਿੰਟਰ ਦੀਆਂ ਜੈਕਟਾਂ ਆ ਚੁੱਕੀ, Wada Depot Banga ਆ ਕੇ ਤੁਸੀਂ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਏ, ਹੁਣ ਦਰਜਿਆਂ ਕੋਲ ਗੇੜੇ ਮਾਰਨ ਦੀ ਲੋੜ ਨਹੀਂ, ਰੈਡੀਮੇਡ ਸਟਿਚ ਕੀਤੇ ਕੋਟ ਪੈਂਟ ਵੀ ਤੁਸੀਂ ਲੈ ਜਾਓ। ਇਹ ਦੇਖੋ, ਬਾਜ਼ਾਰ ਦੇ ਵਿੱਚ ਤੁਸੀਂ 3 ਪੀਸ ਕੋਟ ਪੈਂਟ ਦੀ ਸਿਲਾਈ ਕਰਾਉਣੀ ਤਾਂ 5-6000 ਰੁਪਏ ਇਕੱਲੀ ਸਿਲਾਈ ਆ। ਜੇ ਤੁਸੀਂ ਖਰੀਦਣ ਜਾਂਦੇ ਆ ਤਾਂ 15-16 ਹਜ਼ਾਰ ਤੋਂ ਘੱਟ ਨਹੀਂ। ਇੱਥੇ ਤੁਸੀਂ ਆ ਜਾਓ, ਸਿਰਫ 3950 ਚ 3 ਪੀਸ ਕੋਟ ਪੈਂਟ ਦੇ ਦਿਆਂਗੇ ਆਪਾਂ। ਰੰਗ ਇਹਦੇ ਵਿੱਚ ਚਾਹੇ ਜਿੱਦਾਂ ਦੇ ਮਰਜ਼ੀ ਲੈ ਜਾਓ, ਲਾਈਟ ਲੈ ਜਾਓ, ਡਾਰਕ ਲੈ ਜਾਓ, ਉਹ ਵੀ ਤੁਹਾਨੂੰ ਦਵਾਂਗੇ। ਆਹ ਦੇਖੋ, ਬਾਜ਼ਾਰ 'ਚ ਜਾਂਦੇ ਆ ਇਦਾਂ ਦੇ ਡਿਜ਼ਾਈਨਰ ਕੋਟ ਪੈਂਟ, ਕੋਈ ਇਹਦਾ ਮੰਗਦਾ 18,000, ਕੋਈ ਮੰਗਦਾ 25,000, ਕੋਈ ਮੰਗਦਾ 27,000। ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ 6500 ਰੁਪਏ ਦੇ ਵਿੱਚ ਦਵਾਂਗੇ। ਇਹ ਦੇਖੋ, ਪ੍ਰੋਪਰ ਕਢਾਈਆਂ ਕਢੂਈਆਂ ਕੱਢੀਆਂ, 3 ਪੀਸ ਆ, ਟਾਈ ਵੀ ਨਾਲ ਦਵਾਂਗੇ, ਸ਼ਰਟ ਵੀ ਨਾਲ ਦਵਾਂਗੇ, ਬਾਸਕਟ ਵੀ ਨਾਲ ਦਵਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਹੋਰ ਥੋੜਾ ਜਿਹਾ ਲਗਜ਼ਰੀ ਲੈਣਾ, ਆਹ ਦੇਖੋ, ਬਲੈਕ ਦੇ ਵਿੱਚ ਟੈਕਸੀਡੋ ਕੋਟ ਪੈਂਟ, ਬਹੁਤ ਹੀ ਟੌਪ ਦੀ ਕੁਆਲਿਟੀ, ਰੇਟ ਇਹਦਾ ਵੀ ਸਿਰਫ 6500 ਰੁਪਈਆ। ਬਾਜ਼ਾਰ 'ਚ ਜਾ ਕੇ 20-20 ਹਜ਼ਾਰ, 22-22 ਹਜ਼ਾਰ ਖਰਚਣ ਦੀ ਲੋੜ ਨਹੀਂ, ਸਿਰਫ 6500 'ਚ ਦੇ ਦਿਆਂਗੇ ਤੁਹਾਨੂੰ।
ਲੋ ਵੀ ਵੀਰਾਂ ਵਾਸਤੇ ਆ ਚੁੱਕੀਆਂ ਬਲੇਜ਼ਰਾਂ, ਬਹੁਤ ਟੋਰੀ ਟੋਰੀ ਆ ਚੁੱਕੀ ਹੈ। ਤੁਸੀਂ ਕਹਿੰਦੇ ਸਾਨੂੰ ਮੈਰਿਜ ਆ ਚੁੱਕੀ ਹੈਗੀ ਆ, ਅਸੀਂ ਮਾਰੇ ਕੋਟ ਪੈਂਟ ਨਹੀਂ ਪਾਉਣਾ ਹੈਗਾ, ਸਾਨੂੰ ਪੈਂਟ ਸ਼ਰਟ ਉੱਪਰ ਪਾਉਣ ਵਾਸਤੇ ਬਲੇਜ਼ਰ ਮਿਲ ਜਾਵੇ। ਤੁਸੀਂ Wada Depot ਬੰਗਿਆਂ ਤੋਂ ਆ ਕੇ ਲੈ ਕੇ ਜਾ ਸਕਦੇ, ਸਿਰਫ ਆਪਾਂ ਦੇਣੀ ਹੈ 1958 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਵਧੀਆ ਆਰਟੀਕਲ ਆ ਚੁੱਕੇ, ਡਿਜ਼ਾਈਨ ਕਿੰਨੇ ਕਿੰਨੇ ਸੋਬਰ ਆ ਚੁੱਕੀ ਹੈਗੀ ਆ। 1958 ਸਟਾਰ ਤੇ ਪਸੰਦ ਆਉਣ ਤੁਹਾਡੀ ਹੈਗੀ ਆ ਵੀ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ, ਇਹ ਆਪਾਂ ਦੇਣਾ ਸਿਰਫ 2450 ਰੁਪਏ ਵਿੱਚ। ਇਹ ਵੀ ਦੇਖੋ 1958 ਕਿੰਨਾ ਸੋਹਣਾ ਕਲਰ ਆ ਚੁੱਕਾ ਹੈਗਾ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਤੁਹਾਡੇ ਵਾਸਤੇ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ, ਤੁਸੀਂ ਜਲਦੀ ਦੀ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਨਾਲ ਦੇਖੋ ਫਿਨਿਸ਼ਿੰਗ ਕਿੰਨੀ ਵਧੀਆ ਆ ਚੁੱਕੀ ਹੈ ਕਿ ਦੇਖੋ ਕਿੰਨੇ ਸੋਹਣਾ ਆਰਟੀਕਲ ਆ ਚੁੱਕਾ ਹੈਗਾ। ਸਾਡੇ ਵੀਰਾਂ ਵਾਸਤੇ ਨਾ ਬਹੁਤ ਸੋਹਣੀ ਵੈਰਾਈਟੀ ਆ ਗਈ ਔਰ ਤੁਸੀਂ ਜਲਦੀ ਦੀ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਬਾਜ਼ਾਰਾਂ 'ਚ ਜਾ ਕੇ ਲੁੱਟਣਾ ਕਰਾਓ, ਸਿੱਧਾ Wada Depot ਬੰਗੇ ਆਓ। ਆਹ ਦੇਖੋ, ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ 6-6 ਹਜ਼ਾਰ, 7-7 ਹਜ਼ਾਰ, 10-10 ਹਜ਼ਾਰ ਰੁਪਏ ਵੀ ਖਰਚਦੇ ਹੋ, ਇੱਥੇ ਆ ਜਾਓ, 8-8, 10-10 ਹਜ਼ਾਰ ਲੌਂਗ ਕੋਟ ਕੋਈ 2500 ਲੈ ਜਾਓ, ਕੋਈ 2600 ਲੈ ਜਾਓ, ਕੋਈ 2800 ਲੈ ਜਾਓ, ਕੋਈ ਲੈ ਜਾਓ ਤੁਸੀਂ 2850 ਦਾ। ਮਤਲਬ ਰੇਟ ਇਹਦੇ ਉੱਤੇ ਵੀ ਲਿਖ ਕੇ ਲਾ ਤੇ, ਬਾਜ਼ਾਰ ਦਾ ਰੇਟ ਹੈਗਾ 8 ਤੋਂ 10 ਹਜ਼ਾਰ, ਸਾਡਾ ਰੇਟ ਹੈਗਾ ਸਿਰਫ 2850 ਰੁਪਏ। 2850 ਦੇ ਵਿੱਚ ਤੁਹਾਨੂੰ ਅਸੀਂ ਲੌਂਗ ਕੋਟ ਦਵਾਂਗੇ। ਰੰਗ ਵੀ ਦੇਖੋ, ਬਹੁਤ ਸੋਹਣੇ ਰੰਗ ਹੈਗੇ ਆ, ਸਾਈਜ਼ ਸਾਰੇ ਹੈਗੇ ਆ। ਸਿੱਧੋ ਸਿੱਧਾ ਫਾਇਦਾ, ਨਾ ਜਾਣਾ ਬੰਬੇ, ਨਾ ਜਾਣਾ ਚੰਬੇ, ਸਿੱਧੇ ਆਓ Wada Depot ਬੰਗੇ, ਲੜ ਬੰਨ ਲਓ ਗੱਲ ਇਹ।
ਲਓ ਤੁਹਾਡੇ ਵਾਸਤੇ ਆ ਚੁੱਕੇ ਗਰਮਾ ਗਰਮ ਸ਼ਰਟਾਂ ਵੀ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਦੇਖੋ ਚੈੱਕ ਕਿੰਨੇ ਪਿਆਰੇ ਆ ਚੁੱਕੇ ਹੈਗੇ। ਆਪਾਂ ਦੇ ਸਿਰਫ 695 ਰੁਪਏ ਵਿੱਚ। ਨਾਲ ਦੇਖੋ ਪਾਕਟ ਲਗਾ ਦਿੱਤੀ ਹੈਗੀ, ਬਟਨ ਲਗਾ ਦਿੱਤੇ, ਕਿੰਨੇ ਕਿੰਨੇ ਟੋਰੀ ਕਲਰ ਆ ਚੁੱਕੇ ਹੈਗੇ, ਚੈੱਕ ਛੋਟੇ ਵੀ ਚੈੱਕ ਵੱਡੇ ਵੀ ਆ ਚੁੱਕੇ ਹੈਗੇ ਆ। ਪਸੰਦ ਹੁਣ ਤੁਸੀਂ ਕਰਨੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ, ਵਾਓ ਵਾਲੀ ਫੀਲਿੰਗ ਆਉਣੀ ਹੈਗੀ ਆ। ਜਿੱਦਾਂ ਮਰਜ਼ੀ ਤੁਸੀਂ ਪਾਓ, ਮਾਰੇ ਫੋਟੋਆਂ ਕਰਾ ਤੇ ਮਾਰੇ ਨਾਲ ਠੰਡ ਤੋਂ ਵੀ ਰਾਹਤ ਪਾਓ।
ਦੇਖੋ ਜੀ, ਨਾਲੇ ਠੰਡ ਤੋਂ ਰਾਹਤ ਦਵਾਂਗੇ, ਰੇਟ ਵੀ ਘੱਟ ਦਵਾਂਗੇ। ਤੁਸੀਂ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਬਹੁਤ ਸੋਹਣੀ, ਮਤਲਬ ਸ਼ਰਟਾਂ ਦੇ ਵਿੱਚ ਤਾਂ ਟੌਪ ਦੀਆਂ ਚੀਜ਼ਾਂ ਦਵਾਂਗੇ। ਆਹ ਜਿਹਨੇ ਲੈਣੀਆਂ ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ ਕਟੀਆਂ ਫਟੀਆਂ ਲੈਣੀਆਂ, ਚਾਹੇ ਤੁਸੀਂ ਬੂਟ ਕੱਟ ਲੈਣੀਆਂ, ਚਾਹੇ ਤੁਸੀਂ ਸਕਿਨੀ ਲੈਣੀਆਂ, ਜਿੱਦਾਂ ਦੀ ਮਰਜ਼ੀ ਜੀਨ ਦੀ ਪੈਂਟ ਲੈਣੀ ਆ। ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਹਿਊਜ ਵੈਰਾਈਟੀ ਆ ਚੁੱਕੀ ਹੈਗੀ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ। ਜਿਹੜੀ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਲੈਂਦੇ ਹੋ 1800, 2-2000 ਦੀਆਂ ਜੀਨ ਦੀਆਂ ਪੈਂਟਾਂ, ਸਾਡੇ ਕੋਲ ਉਹੀ ਤੁਹਾਨੂੰ 7-700, 8-800 ਦੇ ਵਿੱਚ ਮਿਲ ਜਾਂਦੀਆਂ। 6-700 ਦੇ ਵਿੱਚ ਤੁਹਾਨੂੰ ਅਸੀਂ ਸਟਾਰਟ ਕਰ ਦਿਆਂਗੇ ਜੀਨ ਦੀ ਪੈਂਟ।
ਆ ਸਾਡੇ ਵੀਰਾਂ ਵਾਸਤੇ ਫਾਰਮਲ ਪੈਂਟਾਂ ਆ ਚੁੱਕੀਆਂ, ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੇ ਹੈ। ਕਲਰ ਦੇਖੋ ਕਿੰਨੇ ਕਿੰਨੇ ਟੋਰੀ ਆ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦੇਣੀ ਸਿਰਫ 550 ਸ਼ੁਰੂ ਹੋ ਜਾਂਦੀ ਹੈਗੀ। ਭਾਜੀ ਬਾਹਰ 500-600 ਸਿਲਾਈ ਲੈਂਦੇ ਹੈਗੇ ਆ, ਆਪਾਂ ਸੀਤੀ ਸਿਲਾਈ ਦੇਣੀ 550। ਦੇਖੋ ਕੋਈ 612 ਦੀ ਅਲੱਗ ਅਲੱਗ ਪਸੰਦ ਅਲੱਗ ਹੁਣ ਤੁਹਾਡੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ।
ਦੇਖੋ ਜੀ, ਤੁਹਾਨੂੰ ਜੀਨ ਦੀਆਂ ਪੈਂਟਾਂ ਵੀ ਦੇਵਾਂਗੇ, ਫਾਰਮਲ ਵੀ ਦੇਵਾਂਗੇ, ਨਾਲ ਨਾਲ ਤੁਹਾਨੂੰ ਅਸੀਂ ਕਾਟਨ ਦੀਆਂ ਪੈਂਟਾਂ ਵੀ ਦੇਵਾਂਗੇ। ਮਤਲਬ ਪੈਂਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਹੈਗੀ। ਨਾਲ ਤੁਸੀਂ ਲੈਣੀਆਂ ਹੈਗੀਆਂ ਪਾਰਟੀ ਵੇਅਰ ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਦੇਖੋ ਇੱਧਰ ਪ੍ਰਿੰਟਡ ਲੈਣੀਆਂ, ਚਾਹੇ ਤੁਸੀਂ ਚੈੱਕ ਲੈਣੀਆਂ, ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈਣੀਆਂ, ਚਾਹੇ ਤੁਸੀਂ ਲੈਣੀਆਂ ਪਲੇਨ, ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਆ। ਬਾਜ਼ਾਰ 'ਚ ਜਾ ਕੇ ਪਤਾ ਕਰੋ, 700-800 ਰੁਪਈਆ ਇਕੱਲੀ ਸ਼ਰਟ ਦੀ ਸਿਲਾਈ ਆ, ਤੇ ਅਸੀਂ ਤੁਹਾਨੂੰ ਸਿਰਫ 600 ਰੁਪਏ ਦੀ ਇਹ ਸ਼ਰਟ ਦੇ ਦਿਆਂਗੇ। ਦੇਖੋ ਲਗਜ਼ਰੀ ਚੀਜ਼, 600 ਰੁਪਏ ਦੀ ਸਿਲਾਈ ਨਹੀਂ ਦੇਣੀ ਦਰਜੀ ਨੇ ਤੁਹਾਨੂੰ ਕਰਕੇ, ਅਸੀਂ ਕੱਪੜਾ ਰੈਡੀਮੇਡ ਸਟਿਚ ਕੀਤੀ 600 ਰੁਪਏ ਦੀ ਤੁਹਾਨੂੰ ਸ਼ਰਟ ਦੇਵਾਂਗੇ। ਇਸ ਤੋਂ ਇਲਾਵਾ ਡਿਜ਼ਾਈਨ ਦੇਖੀ ਜਾਓ, ਇਹ ਤਾਂ ਤੁਹਾਨੂੰ ਅਸੀਂ ਬਹੁਤ ਘੱਟ ਡਿਜ਼ਾਈਨ ਦਿਖਾਏ ਆ, ਜਾਂ ਤੁਸੀਂ ਆਉਣਾ ਇੱਥੇ ਤੁਹਾਨੂੰ ਹੋਰ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ।
ਆ ਦੇਖੋ ਸਾਡੇ ਵੀਰਾਂ ਵਾਸਤੇ ਲੋਅਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਕਾਰਗੋ ਲੋਅਰ ਆ ਚੁੱਕਿਆ ਹੈਗਾ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਇਹ 'ਚ ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਪਾਕਟਾਂ ਵੀ ਆ ਚੁੱਕੀਆਂ ਹੈਗੀਆਂ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ, ਕਿੰਨੇ ਕਿੰਨੇ ਵਧੀਆ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਆ ਦੇਖੋ ਫਰੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਦੇਖੋ ਬੈਕ ਤੇ ਕਿੰਨੀ ਕਿੰਨੀ ਸੋਹਣੀ ਪਾਕਟਾਂ ਆ ਚੁੱਕੀਆਂ। ਸਿਰਫ ਆਪਾਂ ਦੇਣਾ ਹੈਗਾ 1000 ਤੇ 38 ਰੁਪਏ ਦੇਣਾ ਹੈਗਾ। ਇਹ 'ਚ ਕਲਰ ਹਰ ਤਰ੍ਹਾਂ ਦੇ ਆ।
ਦੇਖੋ ਜੇਬਾਂ ਦੇਖੋ ਕਿੰਨੀਆਂ ਲੱਗੀਆਂ, 2 4 6 ਆ 2 8 ਤੇ 2 10, 10 ਜੇਬਾਂ ਵਾਲਾ ਲੋਅਰ ਦਵਾਂਗੇ ਤੁਹਾਨੂੰ, ਦਵਾਂਗੇ ਵੀ 1000 ਚ। ਆ ਦੇਖੋ ਰੰਗ ਵੀ ਸਾਰੇ ਦਵਾਂਗੇ, ਸਾਈਜ਼ ਵੀ ਸਾਰੇ ਦਵਾਂਗੇ। 2500 ਰੁਪਈਆ ਬਾਜ਼ਾਰ ਦਾ ਰੇਟ ਆ, ਸਾਡੇ ਕੋਲੋਂ ਸਿਰਫ 1000 ਰੁਪਏ ਚ ਲੈ ਜਾਓ, ਗਰੰਟੀ ਇਸ ਚੀਜ਼
ਆਹ ਦੇਖੋ ਗਰਮ ਲੋਅਰ ਵੀ ਆ ਚੁੱਕਿਆ ਹੈ, ਤੁਸੀਂ ਲੈ ਕੇ ਜਾ ਸਕਦੇ, ਰੈਪ ਲੱਗੀ ਹੋਈ। ਨਾਲ ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ। 550 ਸ਼ੁਰੂ ਹੋ ਜਾਂਦੇ Wada Depot ਵਿੱਚ ਤੇ ਪਸੰਦ ਹੁਣ ਤੁਹਾਡੀ ਹੈਗੀ ਆ।
ਜੀ। 550 ਦੇ ਵਿੱਚ ਲੋਅਰ ਗਰਮ ਉਹ ਤੁਹਾਨੂੰ ਅਸੀਂ ਦੇ ਰਹੇ ਹਾਂ, ਜਿਹੜਾ ਬਾਜ਼ਾਰ 'ਚ 1200 1400 ਤੋਂ ਘੱਟ ਨਹੀਂ। ਆਹ ਦੇਖੋ ਜਿਹੜੇ ਬਾਹਰਲੇ ਮੁਲਕਾਂ 'ਚ ਮੁੰਡੇ ਬੈਠੇ ਉਹਨਾਂ ਨੂੰ ਪਤਾ ਵੀ ਇਹਦੀ ਵੈਲਿਊ ਕੀ ਹੈਗੀ ਆ, ਇਹਦਾ ਰੇਟ ਕੀ ਹੈਗਾ, ਤੇ ਸਾਡਾ ਰੇਟ ਵੀ ਤੁਹਾਨੂੰ ਅਸੀਂ ਦੱਸੀ ਜਾਂਦੇ ਕੀ ਹੈਗਾ। ਸੋ ਜੇ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਆ, ਤੁਸੀਂ ਵੀ ਆਨਲਾਈਨ ਸ਼ਾਪਿੰਗ ਕਰ ਸਕਦੇ ਆ, ਜਾਂ ਸਾਡੇ ਇੱਥੇ ਰਿਸ਼ਤੇਦਾਰ ਹੈਗੇ ਆ ਉਹਨਾਂ ਨੂੰ ਭੇਜ ਦਿਓ, ਕੋਰੀਅਰ ਕਰ ਦਿਆਂਗੇ। ਇੱਦਾਂ ਦੇ ਆਰਟੀਕਲ ਜਿਹੜੇ ਤੁਸੀਂ ਬਾਜ਼ਾਰ ਉੱਥੇ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ 70-70 ਪਾਉਂਡ, 80-80 ਪਾਉਂਡ, 100-100 ਪਾਉਂਡ ਦਾ ਲੈਂਦੇ ਹੋ, ਮਤਲਬ 7-7 ਹਜ਼ਾਰ, 8-8 ਹਜ਼ਾਰ ਦੇ ਇੱਦਾਂ ਦੇ ਆਰਟੀਕਲ ਆਉਂਦੇ ਉੱਥੇ ਤੁਸੀਂ ਜਿਹੜੇ ਸ਼ੋਰੂਮਾਂ 'ਚ ਲੈਂਦੇ ਆ। ਸਾਡੇ ਕੋਲ ਆਉਣ ਦਾ ਫਾਇਦਾ ਕੀ ਆ, ਇਹ ਤੁਹਾਨੂੰ ਅਸੀਂ ਸਿਰਫ 875 'ਚ ਦੇਵਾਂਗੇ। ਜਿਹੜੀ ਉੱਪਰਲੀ ਰੇਂਜ ਵੀ ਆ ਦੇਖੋ 875 ਦੀ ਇਹਦਾ ਦੇ ਦਿਆਂਗੇ। ਚਲੋ ਜੀ, ਰੈਡੀਮੇਡ ਕੱਪੜਿਆਂ ਨਾਲ ਨਾਲ ਤੁਹਾਨੂੰ ਅਸੀਂ ਦੇਵਾਂਗੇ ਟੌਪ ਟੌਪ ਦੇ ਲਗਜ਼ਰੀ ਸ਼ੂ ਵੀ ਦੇਵਾਂਗੇ। ਇਹਦੇ ਵਿੱਚ ਤੁਹਾਨੂੰ ਅਸੀਂ ਰੰਗ ਬਹੁਤ ਸਾਰੇ ਦੇ ਦੇਣੇ ਆ, ਇਹਦੇ ਵਿੱਚ ਤੁਹਾਨੂੰ ਅਸੀਂ ਸਾਈਜ਼ ਬਹੁਤ ਸਾਰੇ ਦੇ ਦੇਣੇ ਆ, ਇਹਦੇ ਅਸੀਂ ਰੇਟ ਵੀ ਤੁਹਾਨੂੰ ਦੇ ਦੇਣੇ ਆ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ 5000, 6000, 7-7000, ਇੱਥੇ 1000 ਰੁਪਏ 'ਚ, 1200 'ਚ, 1400 'ਚ, 1600 'ਚ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਚੈੱਕ ਕਰ ਲਓ, ਇੱਕ ਨਹੀਂ ਦੋ ਨਹੀਂ, ਜਿੰਨੀ ਮਰਜ਼ੀ ਹਿਊਜ ਵੈਰਾਈਟੀ ਲੈ ਜਾਓ। ਆਹ ਦੇਖੋ ਨਾ ਚੀਜ਼ਾਂ, ਆਹ ਚੀਜ਼ਾਂ ਤੁਸੀਂ ਲੱਭਦੇ ਫਿਰਦੇ ਹੋ, ਸਾਡੇ ਕੋਲ ਆ ਜਾਓ, ਵੱਡੇ ਫਾਇਦੇ ਆ। ਰੇਟ ਦਾ ਪਤਾ ਕਿੰਨਾ? ਸਿਰਫ 875 ਰੁਪਏ। ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ 5-5000, 6-6000, 875 ਦੇ ਵਿੱਚ ਤੁਹਾਨੂੰ ਅਸੀਂ ਆਹ ਦੇ ਦੇਣਾ ਹੈਗਾ। ਇਸ ਤੋਂ ਇਲਾਵਾ ਚੀਜ਼ਾਂ ਚੈੱਕ ਕਰੋ ਤੁਸੀਂ, ਹਾਈ ਚਾਹੀਦੀ ਆ, ਉੱਪਰ ਨੂੰ ਚਾਹੀਦੀ ਆ। ਆਹ ਦੇਖੋ ਤਾਂ ਕਲਰ ਵੀ ਚੈੱਕ ਕਰ ਲਓ, ਜਿੱਦਾਂ ਦੇ ਮਰਜ਼ੀ ਤੁਹਾਨੂੰ ਚਾਹੀਦੇ ਆ। ਆਹ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਸ਼ੂ ਚੱਲਦਾ, ਇਹੋ ਜਿਹੇ ਆਰਟੀਕਲ ਵੀ ਤੁਹਾਨੂੰ ਅਸੀਂ ਦੇ ਦੇਣੇ ਆ, ਸਿਰਫ 1000 ਰੁਪਏ ਦੇ ਵਿੱਚ ਦੇਵਾਂਗੇ, 1000 ਰੁਪਏ ਦੇ ਵਿੱਚ। ਭਾਜੀ ਰੇਟ ਹੀ ਤੁਸੀਂ ਤਾਂ ਫ੍ਰੀ ਦੇ ਭਾਅ ਕੀਤੇ ਪਏ ਸ਼ੂ ਸਾਰੇ।
ਭਾਈ ਤੁਹਾਨੂੰ ਪਤਾ Wada Depot ਫਾਇਦੇ ਕਰਦਾ ਆ ਰਿਹਾ, ਤਾਂ ਹੀ ਲੋਕੀ ਦੁਨੀਆ ਦੇ ਕੋਨੇ ਕੋਨੇ ਤੋਂ ਆ ਕੇ ਸ਼ਾਪਿੰਗ ਕਰਦੇ ਹੈਗੇ ਆ। ਮੈਂ ਪੰਜਾਬ ਦੇ ਕੋਨੇ ਤੋਂ ਕਹੂੰਗਾ, ਦੁਨੀਆ ਦੇ ਕੋਨੇ ਤੇ ਕਹੂੰਗਾ, ਕਿਉਂਕਿ ਲੋਕੀ ਕਾਫੀ ਦੂਰ ਦੂਰ ਆ ਕੇ ਸ਼ਾਪਿੰਗ ਕਰਦੇ ਆ। ਉਹਨਾਂ ਨੂੰ ਪਤਾ ਵਧੀਆ ਚੀਜ਼ ਘੱਟ ਰੇਟ ਦੀ ਮਿਲਦੀ ਹੈਗੀ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਸ਼ੂ ਆ ਚੁੱਕੇ ਹੈਗੇ ਆ। ਤੁਸੀਂ ਰਨਿੰਗ ਕਰਨੀ ਹੈਗੀ, ਤੁਸੀਂ ਐਕਸਰਸਾਈਜ਼ ਕਰਨੀ, ਤੁਸੀਂ ਜਿਮਿੰਗ ਕਰਨੀ ਹੈਗੀ ਆ, ਤੁਸੀਂ ਲੈ ਕੇ ਜਾ ਸਕਦੇ, ਬਿਲਕੁਲ ਲਾਈਟ ਵੇਟ ਵਿੱਚ ਮਿਲਣੇ ਹੈਗੇ ਆ, ਜਾਣੀ ਕਿ 550 ਕੋਲ Wada Depot ਸ਼ੂ ਸ਼ੁਰੂ ਹੋ ਜਾਂਦੇ ਆ ਤੇ ਪਸੰਦ ਆ ਤੁਹਾਡੀ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਸ਼ੂਜ਼ ਆ ਚੁੱਕੇ ਹੈਗੇ ਆ। ਤੁਹਾਡੇ ਵਾਸਤੇ ਫਾਰਮਲ ਸ਼ੂ ਵੀ ਆ ਚੁੱਕੇ, ਤੁਸੀਂ Wada Depot ਆ ਕੇ ਲੈ ਕੇ ਜਾ ਸਕਦੇ ਆ। ਤੁਹਾਨੂੰ ਚਾਹੀਦੇ ਹੈਗੇ ਆ ਬਲੈਕ ਚਾਹੀਦੇ ਹੈਗੇ ਆ, ਤੁਹਾਨੂੰ ਇਹਦੇ ਵਿੱਚ ਹਰ ਤਰ੍ਹਾਂ ਦੇ ਕਲਰ ਮਿਲਣੇ ਹੈਗੇ ਆ ਤੇ ਹਰ ਤਰ੍ਹਾਂ ਤੁਹਾਨੂੰ ਇਹ 'ਚ ਆਪਸ਼ਨ ਮਿਲ ਜਾਣੀ ਹੈਗੀ ਆ।
ਦੇਖੋ ਜੀ, ਤੁਸੀਂ ਜਾਣਾ ਵਿਆਹਾਂ ਪਾਰਟੀਆਂ ਜਾਣਾ, ਜਾਗੋਆਂ ਦੇ ਜਾਣਾ, ਤੁਸੀਂ ਪਾਉਣੇ ਕੋਟ ਪੈਂਟ ਜਾਂ ਤੁਸੀਂ ਪਾਉਣੀਆਂ ਫਾਰਮਲ ਪੈਂਟਾਂ, ਉਹਦੇ ਨਾਲ ਪਾਉਣ ਲਈ ਵੀ ਤੁਹਾਨੂੰ ਸਪੈਸ਼ਲ ਚੀਜ਼ਾਂ ਅਸੀਂ ਦੇ ਦੇਣੀਆਂ। ਤੁਸੀਂ ਆ ਜਾਓ ਇੱਥੇ, ਇੱਕ ਗੱਲ ਨੋਟ ਕਰ ਲਓ, ਨਹੀਂ ਜਾਣਾ ਬੰਬੇ, ਨਹੀਂ ਜਾਣਾ ਚੰਬੇ, ਆਉਣਾ ਸਿਰਫ Wada Depot ਬੰਗੇ। ਨੰਬਰ ਸਕਰੀਨ ਤੇ, ਕੋਈ ਜਾਣ ਕੇ ਲੈਣੀ ਆ ਤੁਸੀਂ ਇੱਥੇ ਫੋਨ ਕਰ ਸਕਦੇ ਆ।